ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ। ਤੇ ਯਾਦਵਿੰਦਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੱਜਰਾਂ ਸੂਈਆਂ ਤੇ ਇੱਕ ਗੱਭਣ ਤਿਆਰ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੀਪਾ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ ਜਨਾਬ ਪੀਪਾ ਜੀ?
ਸਭ ਠੀਕ ਠਾਕ ਜੀ।
ਸਭ ਵਧੀਆ ਜੀ।
ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਭਾਜੀ, 20-25 ਮਿੰਟਾਂ 'ਚ ਹੀ ਮਾਲ ਵਿਕ ਗਿਆ।
ਠੀਕ ਆ।
ਅਜੇ ਤੱਕ ਵੀਰਾਂ ਭਰਾਵਾਂ ਦੇ ਫੋਨ ਆ ਰਹੇ ਨੇ।
ਠੀਕ ਆ।
ਖਾਸ ਕਰ ਤੋਕੜ ਗੱਭਣ ਵੱਛੀ ਦੇ ਤੇ ਬਹੁਤ ਹੀ ਜ਼ਿਆਦਾ ਆਏ ਨੇ।
ਠੀਕ ਆ।
ਜੈਨੂਅਨ ਰੇਟ ਹੀ ਤੇ ਉਹਦੇ ਕਰਕੇ ਬਹੁਤ ਜ਼ਿਆਦਾ ਹੀ ਆਏ ਨੇ।
ਤੇ ਅੱਜ ਵੀ ਰੇਟ ਬਿਲਕੁਲ ਜੈਨੂਅਨ ਰਹਿਣੇ?
ਬਿਲਕੁਲ ਜੀ, ਬਿਲਕੁਲ ਜਾਇਜ਼।
ਅੱਜ ਮੱਝਾਂ ਹੀ ਆ ਜ਼ਿਆਦੀਆਂ ਹਨਾ?
ਮੱਝਾਂ ਜੀ, ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਯਾਦਵਿੰਦਰ ਸਿੰਘ ਜੀ।
ਹਾਂਜੀ।
ਪਿੰਡ ਤੇ ਤਹਿਸੀਲ ਗੁਮਾਨਪੁਰਾ।
ਪਿੰਡ ਗੁਮਾਨਪੁਰਾ, ਤਹਿਸੀਲ ਅੰਮ੍ਰਿਤਸਰ, ਹਾਂਜੀ, ਅੰਮ੍ਰਿਤਸਰ ਸ਼ਹਿਰ 'ਚ ਹੀ ਆ ਕੇ ਲਗਭਗ ਆਪਣਾ ਸ਼ਹਿਰ ਬਿਲਕੁਲ ਨਾਲ ਹੀ ਆ।
ਜੀ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ, ਬਿਲਕੁਲ ਬਿਲਕੁਲ ਜੀ, ਇੰਡੀਆ ਗੇਟ ਤੋਂ 2 ਕਿਲੋਮੀਟਰ, 3 ਕਿਲੋਮੀਟਰ ਆ।
ਛੇਹਰਟੇ ਦੇ ਲਾਗੇ ਹਨਾ?
ਛੇਹਰਟੇ ਦੇ ਲਾਗੇ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ?
83600 99778 97797 15671।
ਹਾਂਜੀ। ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹ ਇਕੱਲੀ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ ਹਨਾ?
ਬਾਕੀ ਸੂਈਆਂ, ਹਾਂਜੀ।
ਤੇ ਸ਼ੁਰੂਆਤ ਆਪਾਂ ਗੱਭਣ ਤੇ ਕਰ ਲਈਏ। ਕਿੰਨਾ ਟਾਈਮ ਖੜਦੀ ਜੇ?
ਇਹ ਵੀਰ ਜੀ ਤਿਆਰ ਹੀ ਆ, 2-4 ਦਿਨ ਲੈ ਜੂਗੀ।
ਅੱਛਾ।
ਹਾਂਜੀ, ਦੋ ਲੈ ਜੇ, ਤਿੰਨ ਲੈ ਜੇ, ਇੱਥੇ ਕੀ ਕਰਨਾ ਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਤੇ ਪਿਛਲੇ ਸੂਏ ਦੇ ਬਾਬਾ ਜੀ ਉਹਨਾਂ ਦੇ ਕਹਿਣ ਤੇ 14-15 ਕਿਲੋ ਚੋਇਆ ਵਾ।
ਅੱਛਾ।
ਚਲੋ 13-14 ਕਿਲੋ, ਮੌਸਮ ਚੰਗਾ, 13-14 ਕਿਲੋ ਦੇਈ ਜਾਵੇ, ਬਹੁਤ ਦੁੱਧ ਹੁੰਦਾ 13-14 ਕਿਲੋ ਵੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਸਿੰਗ ਥੋੜਾ ਜਿਹਾ ਖੁੱਲਾ ਆ।
ਸਿੰਗ ਖੁੱਲਾ ਬਣਾਉਣਾ ਹੀ ਆਇਆ ਨਹੀਂ ਬਣਾਉਣਾ, ਸਿੰਗ ਬਣਾ ਦਿੰਦੇ ਹੋਰ ਵਧੀਆ ਲੱਗਣੇ ਸੀ ਸਗੋਂ, ਨਿੱਕੇ ਨਿੱਕੇ ਹੋਏ ਨੇ ਬਿਲਕੁਲ।
ਹਾਂਜੀ ਹਾਂਜੀ। ਬਾਕੀ ਸਿੰਗ ਜਿਹਦਾ ਛੋਟਾ ਹੋ ਗਿਆ ਤੇ ਨੇ ਵਧੀਆ ਲੱਗਣ ਲੱਗ ਪੈਣਾ ਵਾ।
ਹਾਂਜੀ, ਬਹੁਤ ਸੋਹਣੀ ਲੱਗਣੀ। ਥਣ ਚੱਡੇ ਤੇ ਖੁੱਲੇ ਦੀ ਮਾਲਕ ਹੈ।
ਬਾਕੀ ਇਹ ਆ ਵੀ ਚਲੋ ਸਰੀਰੋਂ ਜਿਹੜੀ ਠੀਕ ਆ, ਭਾਰੇ ਪੱਲੇ ਦੀ ਹੈ ਮੱਝ ਜਿਹੜੀ ਇਹ ਵੀ। ਅਜੇ ਤਿਆਰ ਹੋਣਾ ਵਾ ਇਹਨੇ। ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਹਨੇਰਾ ਹੀ ਆ ਜਿਹੜਾ ਵੀਡੀਓ ਬਣਾਉਂਦੇ ਆ ਆਪਾਂ। ਇੱਕ ਵਾਰੀ ਫੇਰ ਥੋੜੀ ਕੁ ਉੱਥੋਂ ਘੁਮਾ ਲਿਓ ਵੀਰ ਜੀ। ਆ ਦੂਰ ਤੋਂ ਵੀ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਅੱਜ ਲੈ ਆਓ।
ਲੈ ਆਓ ਭਾਜੀ।
ਆਹ ਹਵਾਨਾ ਇਹਦਾ ਜਿਹੜਾ ਆਪਾਂ ਲਾਗੇ ਤੋਂ ਦੇਖ ਸਕਦੇ। ਬਾਕੀ ਚੰਗਾ ਭਰਨਾ ਇਹਨੇ ਸੂਣ ਤੱਕ ਜਿੱਦਣ ਇਹ ਤਿਆਰ ਹੋਈ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਵੀਰ ਜੀ ਆਪਾਂ?
ਮੈਂ ਨਾ ਵੀਰ ਜੀ 70,000 ਕਰ ਦਈਏ।
ਨਹੀਂ, 70 ਨਾ ਕਰੀਏ, ਜਾਇਜ਼ ਜੀ ਗੱਲ ਕਰੀਏ, ਆਪ ਹੀ ਕਰ ਦੋ।
ਹਾਂਜੀ, ਫਿਰ ਤੁਸੀਂ ਦੱਸ ਦਿਓ ਜਿੰਨਾ ਕਰਨਾ ਹੋਵੇ ਤੇ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ,
ਇੱਕੋ ਵਾਰੀ ਇਕੱਠਾ ਹੀ ਕਰ ਦਈਏ ਮਾਨ ਤਾਨ ਪੂਰਾ, ਬਾਰ-ਬਾਰ ਕੀ ਕਰਨਾ, ਇੱਕੋ ਵਾਰੀ ਪੂਰੇ 60 ਦੀ ਦੇ ਦਈਏ।
ਇਕੱਠਾ ਹੀ ਕਰ ਦਿਓ ਫਿਰ ਜਿੰਨਾ। ਨਹੀਂ ਨਹੀਂ, ਇੱਕੋ ਵਾਰੀ ਕਰ ਦਿਓ ਤੁਸੀਂ, ਕੋਈ ਗੱਲ ਨਹੀਂ। ਚਲੋ ਦੇ ਦਾਂਗੇ, 60 ਦੀ ਦੇ ਦਾਂਗੇ, ਉਹ 'ਚੋਂ ਵੀ ਮਾਣ ਤਾਨ ਕਰ ਦਾਂਗੇ, 1000 ਰੁਪਇਆ ਛੱਡ ਦਾਂਗੇ।
ਕਿੰਨਾ ਕਰ ਦੋਗੇ? ਚਲੋ ਯਾਰ ਹੋਰ ਛੋਟ ਕਰ ਦਿਓ,
ਚੱਲ 58 ਦੀ ਫਿਰ ਜੈਸ ਨੋ ਹੀ ਜੀ। ਆ ਛੋਟ ਹੀ ਹੋਣੀ ਆਪਣੀ ਮਰਜ਼ੀ ਦੇ ਨਾਲ ਹੀ।
58 ਦੀ ਜਾਣ ਦਾ ਫਿਰ। ਆਹ ਦੇਖ ਸਕਦੇ ਜੀ। ਤੇ ਹੁਣ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਆ, ਚਲੋ ਝੋਟੀ ਤੇ ਆਪ ਨੀਲੀ ਦੀ ਹੈ ਹੀ ਹੈ ਆ, ਸੋਹਣੀ ਝੋਟੀ ਆ, ਤੇ ਮਗਰ ਕੱਟੀ ਬੜੀ ਕਮਾਲ ਦੀ ਜਿਹੜੀ ਨੀਲੀ ਦੀ। ਕਰਿਓ ਕਰੀ ਇੱਧਰ ਨੂੰ ਚਿਹਰਾ ਕਰਿਓ ਇਹਦਾ ਇੱਧਰ ਨੂੰ।
ਐਨ ਕਰੋ ਮੂੰਹ।
ਆਹ ਦੇਖ ਸਕਦੇ ਆ ਕੱਟੀ ਆ ਜਿਹੜੀ ਇਹਦੇ ਮਗਰ,
ਆਹ ਲੱਤਾਂ ਤਾਂ ਵਿਖਾ ਦਿਓ ਮਾੜੀ ਜਿਹੀ, ਖੰਭ ਰੱਖਦੀ ਆ।
ਤੇ ਤਾਜ਼ਾ ਨਾੜੂ ਜਿਹੜਾ ਨਾਲ ਆ। ਦੋਵੇਂ ਲੱਤਾਂ ਤੇ ਰੱਖਦੀ ਕਿ ਇਸ ਤਰ੍ਹਾਂ ਹੀ?
ਹਾਂ ਨਹੀਂ, ਹਾਂਜੀ ਦੋਵਾਂ, ਇੱਕ ਤੋਂ ਘੱਟ ਇੱਕ ਤੋਂ ਜ਼ਿਆਦਾ ਥੋੜਾ ਬਸ।
ਆਹ ਦੇਖ ਸਕਦੇ ਥੋੜੀ ਜਿਹੀ ਲੱਤ ਪਿਛਾਂਹ ਨੂੰ ਕੱਢ ਕੇ ਰੱਖਦੀ ਆ।
ਨਹੀਂ ਦੱਸਿਆ ਚੰਗਾ ਯਾਰ, ਐਡੀ ਦੂਰੋਂ ਕੇ ਭੈਣ ਭਰਾ ਨੇ ਆਉਣਾ, ਮੁੜ ਕੇ ਇੱਥੇ ਆ ਕੇ ਗੱਲ ਉਹ ਕਿਤੇ।
ਹਾਂਜੀ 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 ਹਾਂਜੀ।
ਉਹਦਾ ਸੀਲ ਠੰਡੀ ਝੋਟੀ ਬਹੁਤ ਜ਼ਿਆਦਾ।
ਸੂਆ ਕਿੰਨਵਾਂ?
ਦੂਜਾ ਸੂਆ ਸੂਈ ਜੀ,
ਸੂਆ ਦੂਸਰਾ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਪਰਸੋਂ ਦੀ ਸੂਈ ਜੀ।
ਪਰਸੋਂ ਦੀ ਸੂਈ ਆ।
ਹਾਂਜੀ
ਤੇ ਨੀਲੀ ਦੀ ਝੋਟੀ ਆਪ ਆ ਤੇ ਨੀਲੀ ਦੀ ਮਗਰ ਕੱਟੀ ਆ।
ਹਾਂਜੀ
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, ਜਿਸ ਹਿਸਾਬ ਨਾਲ ਇਹਨੇ ਸਟਾਰਟਿੰਗ ਕੀਤੀ ਹੈ, ਮੈਂ ਪਹਿਲੀ ਵਾਰੀ ਵੇਖਿਆ 7-8 ਕਿਲੋ ਸਟਾਰਟਿੰਗ ਬਹੁਤ ਆਈ ਹੈ ਝੋਟੀ ਥੱਲੇ।
ਅੱਛਾ,
ਇੰਨਾ ਹਰ ਕੋਈ ਡੰਗਰ 4 ਕਿਲੋ 5 ਕਿਲੋ ਬੋਲੇ ਸਟਾਰਟ ਕੀਤਾ, ਇਹਨੇ 7-8 ਕਿਲੋ ਤੋਂ ਸਟਾਰਟਿੰਗ ਕੀਤੀ ਹੈ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਸ ਹਿਸਾਬ ਨਾਲ 10 ਤੋਂ ਬਾਹਰ ਜਾਣਾ ਚਾਹੀਦਾ ਜਿਸ ਹਿਸਾਬ ਨਾਲ ਇਹਨੇ ਕਰਨ ਦੀ ਸਟਾਰਟਿੰਗ ਕੀਤੀ ਝੋਟੀ ਨੇ।
ਤੋਰ ਦੋ ਫਿਰ ਇਹਨੂੰ। ਬਾਕੀ ਥੱਲੇ ਉਤਰਾ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ। ਅੱਜ ਲੈ ਆ ਬੰਦ।
ਜਵਾਬ ਵੀ ਬਹੁਤ ਸੋਹਣਾ ਲੱਗਾ ਝੋਟੀ ਨੂੰ, ਕੋਈ ਗੱਲ ਹੀ ਨਹੀਂ।
ਆਹ ਦੇਖ ਸਕਦੇ ਹਵਾਨੇ ਦਾ ਵੀ ਲਾਗੇ ਤਾਂ ਫਿਕਸ ਜੇ ਹਵਾਨੇ ਦੀ। ਬਾਕੀ ਉਨੀ ਇੱਕੀ ਭਲਾ ਵੀ ਹੈਗੀਆਂ ਵਾ, ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਵੀ ਚੰਗਾ ਵਾ। ਖਲੋਤੀ ਵੀ ਥੋੜਾ ਜਿਹਾ ਅੱਗੇ ਪਿੱਛੇ, ਉਹਦੇ ਕਰਕੇ ਵੀ ਥੋੜਾ ਜਿਹਾ ਆਪਣੇ ਲੱਗਦਾ।
ਹਾਂਜੀ,
ਤੇ ਇਹਦੇ ਕਰੀ ਇਸ ਤਰ੍ਹਾਂ ਤੁਹਾਨੂੰ ਥਣ ਦਿਖਾਈ ਦਈਏ ਆ, ਦੇਖ ਸਕਦੇ ਜੀ।
ਬਹੁਤ ਸੋਹਣਾ ਥਣ ਕੱਢ ਕੇ ਪਸਮ ਕੇ ਥੋੜਾ ਥਣ ਵੀ ਕੱਢ ਹੁੰਦੀ ਹੈ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀ ਬਾਬਾ ਜੀ 70,000 ਹੀ ਕਰ ਲਈਏ ਝੋਟੀ ਦਾ ਮੁੱਲ। ਹਾਂਜੀ ਹਾਂਜੀ।
70,000 ਦਾ ਕਰੀਏ, ਜਾਇਜ਼ ਜੀ ਗੱਲ ਕਰੀਏ ਇਹਦੀ ਵੀ।
ਚਲ ਤੁਸੀਂ ਕਰ ਦਿਓ ਜਿੰਨੇ ਦੀ ਕਰਨੀ ਹੈ, ਤੁਸੀਂ ਕਰ ਦਿਓ ਜਿੰਨੇ ਦੀ ਕਰਨੀ ਹੈ।
ਕਰ ਦਿਓ ਆਪ ਹੀ।
ਅੱਜ ਹਰਪ੍ਰੀਤ ਭਾਜੀ ਤੁਹਾਡੇ ਤੇ ਸੁੱਟਿਆ, ਜਿੰਨੇ ਦੀ ਕਰ ਦਿਓ ਉਨੇ ਦੀ ਦੇ ਦੇਣੀ ਹੈ।
ਕਰ ਦਈਏ ਫਿਰ ਖੁੱਲਾ ਮਾਨਤਨ, ਇੱਕੋ ਵਾਰੀ ਗੱਲ ਕਰ ਦਈਏ ਤੇ 60 ਦੀ ਦੇ ਦਈਏ।
ਖੁੱਲ੍ਹਾ ਹੀ ਖੁੱਲ੍ਹਾ ਹੀ। ਹਾਂਜੀ ਹਾਂਜੀ। ਦੇ ਦਾਂਗੇ ਜੀ, 1000 ਛੱਡ ਦਾਂਗੇ ਹੋਰ।
ਅੱਛਾ, ਫਿਰ ਬਰਾਬਰ ਹੀ ਕਰ ਦਿਓ, ਜਿੰਨੀ ਦੀ ਉਹ ਉਹਨੇ ਦੀ ਆ ਕਰ ਦਿਓ।
ਚਲੋ ਫਿਰ 58 ਦੀ ਹੋ ਗਈ, 58 ਛੋਟ ਹੀ ਹੋਣੀ ਜੀ।
ਅੱਛਾ, ਠੀਕ ਹੈ।
ਹਾਂਜੀ
ਤੇ ਮਗਰ ਆ ਕੱਟੀ ਨੀਲੀ ਦੀ ਬੜੀ ਸੋਹਣੀ, ਤੇ ਆਪ ਵੀ ਚਲੋ ਝੋਟੀ ਸੋਹਣੇ ਕੱਦ ਕਾਠ 'ਚ।
ਹਾਂਜੀ
ਤੇ ਹੁਣ ਇੱਕ ਆਹ ਝੋਟੀ ਆ, ਕੱਦ ਕਾਠ ਤੇ ਇਹਦਾ ਵੀ ਇੰਨਾ ਜਿੱਡਾ ਹੀ ਆ, ਪਰ ਹੈਗੀ ਲਿੱਸੀ ਆ ਸਰੀਰੋਂ।
ਹਾਂਜੀ।
ਹਾਂ, ਦੇਖ ਸਕਦੇ ਬਿਲਕੁਲ ਛੋਟਾ ਸਿੰਗ ਦੀ ਝੋਟੀ ਆ ਜਿਹੜੀ
ਸੂਆ ਵੀ ਪਹਿਲਾਂ ਜੀ।
ਪਹਿਲਾਂ ਹੀ ਸੂਆ ਸੂਈ ਆ। ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ। ਕਿੰਨੇ ਦਿਨ ਹੋ ਗਏ ਇਹਨਾਂ ਸੂਈ ਨੂੰ?
ਇਹਨੂੰ ਵੀਰ ਜੀ 4 ਹੋ ਜਾਣ 5 ਹੋ ਜਾਣ, ਇਹੋ ਦਿਨ ਉਹ ਕੱਟਾ ਮਗਰ ਹੈ ਉਹਦੇ।
ਆਹ ਵਾਲਾ ਕੱਟਾ ਜੇ ਇਹਦਾ। ਬਾਕੀ ਕੱਟਾ ਵੀ ਕੁਛ ਪਲਿਆ ਵਾ ਝੋਟੀ ਦੇ ਹਿਸਾਬ ਨਾਲ, ਉਹਦੇ ਕਰਕੇ ਵੀ ਥੋੜੀ ਜਿਹੀ ਲਿੱਸੀ ਆ।
ਲੱਸੀ ਜ਼ਿਆਦਾ ਹੋ ਗਈ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀਰ ਜੀ ਇਸ ਟਾਈਮ ਤੇ ਹੈਗਾ ਜੀ 6 ਤੋਂ ਲੈ ਕੇ 7 ਕਿਲੋ ਦੇ ਵਿੱਚ ਦੁੱਧ।
ਹੈਗਾ ਇੰਨਾ
6.5 ਵੀ ਹੋ ਸਕਦਾ, 6.25 ਵੀ ਹੋ ਸਕਦਾ, 6 ਵੀ ਹੋ ਸਕਦਾ। ਤੇ ਅਸੀਂ 5.5 ਕਿਲੋ ਦੀ ਗਾਰੰਟੀ ਦੇਵਾਂਗੇ।
6 6.5 ਮਣ। ਅੱਛਾ,
ਆਨਲਾਈਨ 5.5 ਕਿਲੋ ਦੁੱਧ ਪੱਕਾ ਹੋਊ।
ਠੀਕ ਆ।
ਹਾਂਜੀ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਕੱਢੀ ਜਾਊਗੀ ਭਾਈ, ਸਾਂਭ ਹੋ ਜਾਏ 7 ਕਿਲੋ 8 ਕਿਲੋ ਦੁੱਧ ਦੇ ਜਾਵੇ ਬਹੁਤ ਆ। ਜਿਹਨੇ ਤੋਕੜ ਲੈਣੀ ਉਹਦੇ ਵਾਸਤੇ ਚੰਗੀ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਰੇਟ ਇਹਦਾ ਤੋਕੜਾ ਦਾ ਵੀ ਘੱਟ ਕਰ ਦੇਣਾ।
ਤੋਕੜਾ ਤੋਂ ਘੱਟ ਕਰ ਦੇਣਾ ਆਪਾਂ।
ਚਲੋ ਫਿਰ ਤੋਰੀਏ। ਸੂਆ ਪਹਿਲਾਂ ਹੀ ਸੂਈ ਆ ਤੇ ਬਿਲਕੁਲ ਛੋਟੇ ਸਿੰਗ ਦੀ ਆ। ਇਹ ਆ ਵੀ ਚਲੋ ਸਾਂਭੀ ਘੱਟ ਆ ਕਿਸੇ ਨੇ, ਤੇ ਹੁਣ ਉਸ ਹਿਸਾਬ ਨਾਲ ਜਿਹੜੀ ਮਿਲ ਜਾਣੀ ਆ। ਆ ਇਹਦਾ ਵੀ ਹਵਾਨਾ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਜਾਇਜ਼ ਮੁੱਲ
45,000 ਕਰ ਲਈਏ ਵੀਰ ਜੀ ਇਹਦਾ ਵੀ, 45,000
ਕਿੰਨਾ ਕਰ ਦੋ? ਕੋਈ ਮਾਨਤਾ ਨੇ ਚੋਂ ਵੀ
ਕਰ ਦਿਓ ਤੁਸੀਂ ਜਿੰਨਾ ਕਰਨਾ।
40 ਦੀ ਦੇ ਦਈਏ ਵੀ।
40 ਤੋਂ ਵੀ 1000 ਛੱਡ ਦਾਂਗੇ, ਬਸ ਛੋਟ ਹੀ ਹੋਣੀ ਜੀ ਫਿਰ।
ਅੱਛਾ ਅੱਛਾ, 39,000 ਦੀ ਦੇ ਦੋਗੇ ਝੋਟੀ ਸੱਜਰ ਸੂਈ।
39,000 ਦੀ ਪਹਿਲੇ ਸੂਏ ਝੋਟੀ ਦੇ ਦਾਂਗੇ, ਸੱਜਰ ਸੂਈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਮੱਝ ਚੰਗੇ ਕੱਦ ਕਾਠ 'ਚ ਆ ਤੇ ਥੱਲਿਓਂ ਵੀ ਬੜੀ ਬਣੀ ਆ, ਆਹ ਦੇਖ ਸਕਦੇ ਜੀ। ਤੇ ਤਾਜੀ ਸੂਈ ਆ, ਆਹ ਦੇਖ ਸਕਦੇ ਜੇ ਨਾੜੂ ਬੱਚੇ ਦਾ। ਇਹ ਕਦੋਂ ਦੀ ਸੂਈ ਜੇ?
ਇਹ ਵੀਰ ਜੀ ਰਾਤ ਦੀ ਸੂਈ ਜੀ, ਕੱਲ 10 ਵਜੇ ਪ੍ਰੋਪਰ ਪਾਈ ਹੋਈ।
ਜਰ ਜੁਰ ਪਾਤੀ ਪ੍ਰੋਪਰ?
ਔਰ ਹਾਂਜੀ ਵੀਰ ਜੀ, ਇਹ 13-14 ਕਿਲੋ ਵਾਲੀ ਆ, 15 ਕਿਲੋ ਵੀ ਦੇ ਸਕਦੀ ਮੱਝ, ਭਾਰੇ ਭੱਲੇ ਜਿਹਾ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ? ਚੰਗੀ ਭਾਰੇ ਪੱਲੇ ਜਾਂ ਹਨਾ, ਵੱਡ ਕੱਦ ਕਾਠ 'ਚ।
ਇਹ ਸਾਂਭ ਤੇ ਡਿਪੈਂਡ ਕਰਦਾ, 15 ਵੀ ਚੋ ਸਕਦਾ, 16 ਵੀ ਚੋ ਸਕਦਾ। ਘਰ ਵਾਲਿਆਂ ਦੇ ਆਖਿਆ 14-15 ਕਿਲੋ ਚੋਇਆ ਵਾ।
ਠੀਕ ਆ, ਠੀਕ ਆ।
ਹਾਂਜੀ।
ਤੋਰ ਦਈਏ ਫਿਰ ਇਹਨਾਂ ਨੂੰ। ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਮੇਨ ਵੀ ਚੰਗੀ ਲੱਗੀ ਜਿਹੜੀ।
ਆਹ ਲੰਮੀ ਲੈ
ਆਹ ਦੇਖ ਸਕਦੇ ਥੱਲਿਓ ਗਾਵਾਂ ਵਾਂਗੂ ਤਿਆਰ ਹੋਈ ਹੈ ਥੱਲਿਓਂ ਜਿਹੜੀ। ਇੱਕ ਵਾਰੀ ਤੋਰ ਦੋ ਉੱਧਰ ਨੂੰ ਫਿਰ।
ਉੱਥੋਂ ਮੋੜ ਲਿਆਈ ਚੰਗਾ।
ਹਵਾਨਾ ਤੁਹਾਨੂੰ ਚੰਗੀ ਤਰ੍ਹਾਂ ਲਾਗੇ ਤੋਂ ਦਿਖਾ ਦਈਏ। ਲੈ ਆਓ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਇਹਦਾ 80,000 ਕਰੀਦਾ ਜੀ।
80,000 ਆ।
ਹਾਂਜੀ,
ਤੇ ਵਿੱਚੋਂ ਕਿੰਨਾ ਕਰ ਦੇਣਾ ਮਾਨਤਾਨ?
ਕਰ ਦੋ ਜਿੰਨਾ ਕਰਨਾ, 75 ਦੀ ਦੇ ਦਈਏ।
75 ਦੀ ਦੇ ਦਈਏ ਕਿ ਵਿੱਚੋਂ ਕਰ ਦਈਏ ਕੋਈ ਮਾਨਤਾਨ ਹੋਰ?
ਹਾਂਜੀ, ਹੋਰ ਵੇਖ ਲਓ, ਹੋਰ ਕਰਾਉਣਾ ਹੋਰ ਕਰਾ ਲਓ ਭਾਜੀ।
73 ਦੀ ਦੇ ਦਈਏ?
70 ਦੀ ਪੂਰੇ ਦੇ ਦਾਂਗੇ।
ਅੱਛਾ, 70 ਦੀ ਦੇ ਦੋਗੇ।
ਹਾਂਜੀ,
ਬਾਕੀ ਚਲੋ ਕਰ ਦੋਗੇ ਮਾਨਤਾਨ ਹੋਰ?
1000 ਰੁਪਇਆ ਹੋਰ ਛੱਡ ਦਾਂਗੇ।
ਚਲੋ 68 ਦੀ ਜਾਣ ਦੋ, ਹਜ਼ਾਰ ਹੋਰ ਛੱਡ ਦੋ ਫਿਰ।
ਚਲੋ ਛੱਡ ਤਾਂ, ਉਹ 'ਚ ਛੋਟ ਹੀ ਹੋਣੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਜੀ ਇਹੋ ਕਹਿਣਾ ਕਿ ਜਿਹਦੇ ਕੋਲ ਪੇਮੈਂਟ ਹੁੰਦੀ ਨਾ, ਸੋਚ ਸਮਝ ਕੇ ਸਾਈ ਪਾਇਆ ਕਰਨ, ਕਿਉਂਕਿ ਸਾਨੂੰ ਵੀ ਖਰਾਬ ਕਰਨਾ ਸਾਡਾ ਕੰਮ ਹੈ ਘੰਟੇ ਦਾ, ਕਿਉਂਕਿ ਮੁੜ ਕੇ ਫਿਰ ਅਸੀਂ ਫੋਨ ਕਰਨਾ ਤੇ ਚੁੱਕਣਾ ਨਹੀਂ, ਉਹ ਫਿਰ ਗਲਤ ਗੱਲ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਹਾਂਜੀ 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 ਹਾਂਜੀ। ਇਹ ਆ ਸਾਈ ਪਾਓ ਤੇ ਫਿਰ ਆਪਣੀ ਭਾਵੇਂ ਦੋ ਟਾਈਮ ਚੋਲੋ, ਭਾਵੇਂ ਤਿੰਨ ਟਾਈਮ ਚੋਲੋ।
ਸਾਈ ਪਾਓ 2 ਚੋ, 3 ਚੋ, 4 ਚੋ, ਕਿਉਂਕਿ ਇਸ ਟਾਈਮ ਬਿਲਕੁਲ ਤਾਜ਼ੇ ਡੰਗਰ ਹੈ ਭਾਜੀ।
ਹਾਂਜੀ ਹਾਂਜੀ। ਇਹ ਇੱਕ ਵਾਰੀ ਪੱਕੀ ਕਰ ਲਓ ਆਪਣੀ ਤੇ ਫਿਰ ਭਾਵੇਂ ਜਿਸ ਤਰ੍ਹਾਂ ਮਰਜ਼ੀ ਚਵਾਈ ਕਰੀ ਜਾਓ।
ਵੇਖੋ ਜੀ, ਤਾਜ਼ੇ ਡੰਗਰ ਦਾ ਬੋਲਾ 6-7 ਕਿਲੋ ਬਹੁਤ ਬੋਲਾ ਹੁੰਦਾ ਵਾ।
ਹਾਂਜੀ ਹਾਂਜੀ
ਅਸੀਂ ਫਿਰ ਹੋਰ ਕਿਸੇ ਨੂੰ ਕਹਿਣਾ ਕਿ ਨਹੀਂ ਅਜੇ ਫੇਰ ਚੋਣੀ ਫੇਰ ਚੋਣੀ, ਉਹ ਗੱਲ ਗਲਤ। ਇਹ ਨਾ ਦੁੱਧ ਤਿਆਰ ਕਰਨਾ ਵਾ ਆਪਣਾ, ਮੈਲਾ ਮਾਰਨਗੇ ਫਿਰ ਜਾ ਕੇ ਅਸਲ ਦੁੱਧ ਤੇ ਆਉਂਦੇ ਡੰਗਰ, ਫਿਰ ਸਵਾਲ ਜਵਾਬ ਕਰਦੇ ਨੇ।
ਹਾਂਜੀ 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 ਜੀ, 10-10 ਦਿਨਾਂ ਨੂੰ ਦੁੱਧ ਤੇ।
ਵੇਖੋ ਜੀ, ਆਪਣੀ ਸਮਝ ਵੇਖਣ, ਜੇ ਚੰਗੀ ਲੱਗਦੀ ਲਓ, ਨਹੀਂ ਲੱਗਦੀ ਰਹਿਣ ਦਿਓ, ਕਿਸੇ ਨੂੰ ਵੀ ਕਿਉਂ ਆਪਾਂ ਖਰਾਬ ਕਰਨਾ ਵਾ।
ਹਾਂਜੀ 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 ਹਾਂਜੀ।
ਇਹ ਸੂਈਆਂ ਵਾ, ਇਹਨਾਂ ਚੋ ਕੇ ਥਣ ਵੇਖ ਕੇ ਚੰਗੀ ਤਰ੍ਹਾਂ ਖੜ, ਬਾਅਦ ਚ ਵੀ ਤਸੱਲੀ, ਬਾਅਦ ਚ ਵੀ ਕਿਸੇ ਨੂੰ ਕਹਿਣਾ ਵਾ ਉਹਦਾ ਕੋਈ ਫਾਇਦਾ ਨਹੀਂ ਨਾ।
ਤਸੱਲੀ ਕਰਕੇ ਹਨਾ, ਬਾਅਦ ਚੋਂ ਕੋਈ ਨਾ ਤੁਹਾਨੂੰ ਕਵੇ ਤੇ ਨਾ ਸਾਨੂੰ ਕਵੇ ਹਨਾ।
ਜਦੋਂ ਸਾਡੇ ਗੇਟੋਂ ਬਾਹਰ ਹੋ ਗਈ, ਸਾਡੀ ਕੋਈ ਗਰੰਟੀ ਨਹੀਂ ਆ, ਇਹ ਤੁਹਾਡੀ ਆ ਗਰੰਟੀ ਕਿ ਤੁਸੀਂ ਤਸੱਲੀ ਕਰਕੇ ਖੜਨੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜੋ ਵੀ ਆ ਸਾਰਾ ਕੁਝ ਆਪਣਾ ਇੱਥੇ ਹੀ ਵੇਚ ਚਾਖ ਕੇ ਖੜੋ ਜੀ।